ਆਹੋ ਗੱਗੂ ਮੱਲ, ਕਿਵੇਂ ਆ?
ਠੀਕ ਆ।
ਤੂੰ ਉੱਠ ਵੀ ਖੜਿਆ, ਆਪਣਾ ਚੋਬਰ ਤਾਂ ਸੁੱਤਾ ਪਿਆ ਲੈ। ਹੈਂ? ਕੀ ਕਰਦਾ?
ਆਹ ਨਹੀਂ ਕਰਨਾ ਜੀ, ਵਿਹਲਾ।
ਕੰਮ ਕਰ। ਕੰਮ ਕਾਰ ਕੀ ਕਰਨਾ ਅੱਜ?
ਕੰਮ ਕਾਰ ਦੇਖਦੇ ਆ।
ਦੇਖਦੇ ਆ। ਹੁਣੀ ਉੱਠ ਕੇ ਆਇਆ ਓਏ?
ਨਾ, ਬਾਅਦ ਤੋਂ ਉੱਠਿਆ।
ਕਿੰਨੇ ਕੁ ਵਜੇ ਲੱਗ ਗਿਆ ਸੀ ਪਾਣੀ ਰਾਤ?
ਤੜਕੇ ਤੜਕੇ ਲੱਗ ਗਏ 3, 3:30 ਵਜੇ ਨੂੰ। ਹਰਿਆ ਕਰਿਆ ਇੱਕ ਉਹ ਲਾਇਆ ਹੋਇਆ ਇੱਥੇ।
ਠੀਕ ਹੈ ਜੀ।
ਰਾਤ ਲਾਈਟ ਵਧੀਆ ਟਿਕ ਕੇ ਚੱਲੀ ਗਈ ਹੈ।
ਰੋਟੀ ਖਾ ਲਾ, ਖਾ ਲੈ ਇੱਕ ਅੱਧੀ, ਦੋ ਖਾ ਲਾ, ਪਰੌਂਠੇ ਖਾ ਲਾ, ਖੰਡ ਨਾਲ ਖਵਾ ਦਿੰਨੇ ਆ, ਸ਼ੱਕਰ ਖਾ ਲਾ।
ਵਿਹਲਾ ਅੱਜ ਤੁਹਾਡਾ?
ਸੋਡਾ ਕੀ ਹੁੰਦਾ ਓਏ?
ਟਰੈਕਟਰ ਲੈ ਕੇ ਨਾ ਆਪਣਾ।
ਕੀ ਕਰਦਾਗਾ?
ਉਹ ਗਾਈ ਛੱਡ ਕੇ ਆਉਣੀ ਆ।
ਟਰੈਕਟਰ ਤਾਂ ਲੈ ਜੀ ਕੋਈ ਨਾ।
ਕਿੱਥੇ?
ਰੋੜੀ।
ਰੋੜੀ ਕਿਹਦੇ ਲੈ ਲਈ?
ਗਊਸ਼ਾਲਾ ਚ।
ਐਡੀ ਛੇਤੀ ਓਏ?
ਹੋਰ।
ਵਪਾਰ ਗਾ ਘਾਟਾ ਪਾਏਗਾ ਤੂੰ ਕੰਪਨੀ ਨੂੰ।
ਕੋਈ ਨਹੀਂ।
ਹੈਂ ਓਏ?
ਉਹ ਤਾਂ ਮਾਰਦੀ ਆ ਯਾਰ, ਕੌੜ ਵਾਲੀ ਹੋਈ ਆ।
ਨਹੀਂ ਮਾਰਦੀ ਮੰਮੀ, ਉਹ ਦੇਖੀ ਮੰਮੀ ਗੋਲੀਆਂ ਬਣਾ ਲਏ ਨੇ।
ਮਾਰਦੀ ਨਾ ਮੈਂ।
ਮਾਰਦੀ ਆ।
ਬਸ।
ਮਾਰਦੀ ਤਾਂ ਹੈਗੀ ਆ।
ਕੌੜ ਵਾਲੀ ਹੋਈ ਆ।
ਮੈਨੂੰ ਤਾਂ ਮਾਰੇ ਨਹੀਂ ਯਾਰ, ਮੈਂ ਰੋਜ਼ ਹੀ ਆਨਾ।
ਜਾ ਹੁਣ ਫੜ ਕੇ।
ਹਾਂ, ਜਾ ਕੇ ਦੇਖ ਫਿਰ।
ਹੈਂ, ਇਹ ਹੁਣ ਜੇ ਤੂੰ ਵਾਲ ਪੋਚਿਆ ਨਾ, ਹਿਸਾਬ ਲਾ ਲਈ ਸ਼ੀਸ਼ੇ ਮੂਹਰੇ ਖੜ ਕੇ। ਹੈਂ ਮੰਮੀ? ਤੜਕੇ ਕਰਕੇ ਗਿੱਲੇ ਉਹਨਾਂ ਨੇ ਤਾਂ ਮਾਰ ਲੂ ਕੰਘਾ।
ਆਇਆ ਤਾਂ ਫਿਰ ਨਾਲੇ।
ਹੋਰ ਸਾਰੀ ਰਾਤ ਖੇਤ ਹੀ ਸੀ।
ਦਿਖਾਉ ਤਾਂ ਲੱਗ ਰਿਹਾ।
ਕੱਲ ਨੂੰ 2 ਕਿੱਲੇ ਲੱਗ ਜਾਣਗੇ।
ਲੱਗ ਰਿਹਾ।
ਅੱਧਾ ਕੁ ਰਹੂਗਾ, ਮੈਂ ਕਿੰਨੇ ਕਿੱਲੇ ਲੱਗਣਗੇ?
ਉਹ ਲਾਈਟ ਹੀ ਟਿਕ ਕੇ ਚੱਲੀ ਹੁੰਦੇ ਫਿਰ।
ਫਿਰ।
ਠੀਕ ਹੈ। ਰਾਤ ਵਧੀਆ ਚੱਲੀ ਗਈ ਲਾਈਟ? ਲੋਟ ਆ ਭਾਈ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ ਮੇਰੇ।
ਹੁਣ ਵਧੀਆ ਚੱਲਦਾ ਅੱਜ?
ਰੋਟੀਆਂ ਪ੍ਰਸ਼ਾਦੇ ਖਾ ਲਓ, ਆਜੋ।
ਠੀਕ ਹੈ ਭਾਈ। ਔਲਿਆਂ ਦਾ, ਔਲੇ ਅਚਾਰ ਮੰਮੀ, ਇਹ ਉਹ ਨਵੇਂ ਔਲੇ ਪਾਏ ਨੇ ਨਾ?
ਔਲੇ ਦਾ ਅਚਾਰ ਅੱਜ, ਹਰੇ ਗੰਢੇ ਦੀ ਚਟਨੀ।
ਠੀਕ ਹੈ ਜੀ। ਕਿੰਨੇ ਮੱਘਰ ਹੋ ਗਏ ਅੱਜ? ਹੈਂ? 28, 29 ਹੋ ਗਿਆ ਨਾ, 29, ਹਾਂ। ਤੇ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ 29 ਮੱਘਰ, 14 ਦਸੰਬਰ ਸਾਲ 2023 ਤੇ ਦਿਨ ਹੈਗਾ ਅੱਜ ਵੀਰਵਾਰ ਦਾ। ਸਮਾਂ ਸਵੇਰੇ ਦੇ 9 ਵੱਜਣ 'ਚ 6 ਮਿੰਟ ਰਹਿ ਚੁੱਕੇ ਨੇਗੇ। gym ਦੀ ਡਿਊਟੀ ਤੋਂ ਵਾਪਸੀ ਹੋਈ ਤੇ ਪ੍ਰਸ਼ਾਦਾ ਪਾਣੀ ਛਕ ਕੇ ਅਗਲੀ ਕਹਾਣੀ ਤੁਹਾਨੂੰ ਸੁਣਾਵਾਂਗੇ ਨਾਲ ਨਾਲ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਥੱਲੇ ਕਰੋ ਜੀ ਸਿਰ ਥੱਲੇ, ਹਾਂ। ਤੇ ਐਂਡ ਤੱਕ ਲਾਜ਼ਮੀ ਦੇਖਿਓ, ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਤੁਹਾਨੂੰ ਦਿਖਾਉਂਦੇ ਰਹਿਣਾ, ਜਿਹੜਾ ਗਾਲ ਗੱਪੇ ਤੋਂ ਰਹਿਤ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਵੇਖ ਸਕਦੇ ਹੋਗੇ। ਤੇ ਇਹੋ ਜਿਹੀ ਗੱਲਬਾਤ ਹੁੰਦੀ ਹੈ। ਨਵੇਂ ਆਏ ਹੋਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲਵਾਤੀ ਤੁਹਾਡੀ ਦੋਨਾਂ ਦੀ ਹਾਜ਼ਰੀ ਲੱਗ ਗਈ। ਲੋਟਾ ਲੈ ਟੌਂ ਟੌਂ ਲੈ ਕੁੜੇ ਤੂੰ ਵੀ ਐ ਟੌਂ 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 ਟੌਂ। ਤੇ ਉਧਰ ਗੱਗੂ ਨੇ ਡਰਾਇਰ ਦੇ ਫੱਟੇ ਚੱਕਤੇ। ਇਹ ਮੰਮੀ ਇੱਕ ਵਾਰੀ ਚਲਾ ਲੈਂਦਾ, ਮੁੜ ਕੇ ਇਹਨੂੰ ਬ੍ਰੇਕ ਹੀ ਨਹੀਂ ਲਾਉਂਦਾ ਨਾ। ਤੇ ਇੱਕ ਬਾਈ ਕਹਿੰਦਾ ਸੀਗਾ ਬਾਈ ਸੇਮ ਆਊਟਫਿੱਟ ਹੁੰਦੀ ਹੈ ਰੋਜ਼ ਬਲੌਗ 'ਚ, ਮਤਲਬ ਆਹ ਹੁੱਡੀ ਜੀ ਰੋਜ਼ ਮੈਂ ਇਹੀ ਪਾ ਲੈਂਦਾ ਬਈ। ਸਵੇਰੇ ਜਦੋਂ ਮੈਂ gym ਜਾਂਦਾ, gym ਖੋਲ੍ਹਦਾ ਜਾ ਕੇ, gym ਦੀ ਡਿਊਟੀ ਤੇ, 10 gym ਟ੍ਰੇਨਰ ਦੀ ਨੌਕਰੀ ਕਰਦੇ ਹੈਗੇ, ਨਵੇਂ ਵੀਰ ਜੁੜੇ ਆ ਉਹਨਾਂ ਨੂੰ ਦੱਸ ਦਿੰਦੇ ਆ। ਤੇ ਉਦੋਂ ਠੰਡ ਬਹੁਤ ਹੁੰਦੀ ਆ, ਉਹ ਦੂਜੀਆਂ ਇੱਕ ਦੋ ਕੁ ਸਵੈਟਾਂ ਜਿਹੀਆਂ ਹੈਗੀਆਂ ਨੇ, ਉਹ ਪਾਉਣ ਨੂੰ ਜੀਅ ਨਹੀਂ ਕਰਦਾ, ਇਹ ਐਂ ਉਸ ਤੋਂ ਵੱਧ ਕਵਰ ਹੋ ਜਾਂਦੀ, ਥੋੜ੍ਹੀ ਜਿਹੀ ਭਾਰੀ ਆ, ਮੋਟੀ ਜ਼ਿਆਦੇ ਆ, ਤਾਂ ਕਰਕੇ ਹੋਰ ਕੁਛ ਇਹੋ ਜਿਹਾ ਹੈ ਹੀ ਨਹੀਂ, ਮਤਲਬ ਨਾਲ ਦਾ ਕੋਈ ਇਹੋ ਜਿਹਾ ਪਾਉਣ ਨੂੰ ਹੋਰ ਮੋਟਾ ਜ਼ਿਆਦਾ ਇਹ ਸਵੈਟ ਜਿਹਾ, ਤੇ ਤਾਂ ਕਰਕੇ ਬਈ ਰੋਜ਼ ਇਹੀ ਪਾ ਲੈਂਦਾ ਗਾ। ਤੇ ਬਾਕੀ ਇਹਨਾਂ ਗੱਲਾਂ ਨਾਲ ਕੋਈ ਫਰਕ ਵੀ ਬਾਹਲਾ ਨਹੀਂ ਪੈਂਦਾ, ਤਾਂ ਇਸ ਕਰਕੇ ਸੋਚਦਾ ਵੀ ਚੱਲ ਕੋਈ ਗੱਲ ਨਹੀਂ, ਕੁਛ ਵੀ ਪਾਇਆ ਹੋਵੇ ਕੀ ਫਰਕ ਪੈਂਦਾ ਗਾ। ਤੇ ਬਾਕੀ ਠੀਕ ਆ ਬਈ, ਐਂ ਉਹੀ ਆ ਬਈ, ਭੁਲੇਖਾ ਇਹਦਾ ਪੈ ਜਾਂਦਾ ਵੀ ਇਹ ਬਲੌਗ ਤਾਂ ਆਪਾਂ ਦੇਖਿਆ ਹੋਇਆ ਗਾ, ਜਿਹੜੇ ਨੇ ਇਹੀ ਕੱਪੜੇ ਪਾਈ ਫਿਰਦਾ, ਇਹ ਇਸ ਗੱਲ ਦਾ ਜ਼ਰੂਰ ਕਈ ਵਾਰੀ ਹੋ ਜਾਂਦਾ ਹੋਊਗਾ। ਤੇ ਬਾਕੀ ਪੈੜ ਸਾਡੀ ਪਤਾ ਨਹੀਂ ਹਲੇ ਕਿੱਦਾਂ ਉਤਰੂਗੀ ਇਹ ਜਿਹੜੀ ਲਾ ਰੱਖੀ ਹੈਗੀ, ਤੇ ਮਿਸਤਰੀ ਕੋਲੇ ਦੁਬਾਰੇ ਗਏ ਹੀ ਨਹੀਂ ਗੇ ਅਸੀਂ, ਆ ਜੂ ਮੈਂ ਕਿਹਾ ਚੱਲ। ਬਾਕੀ ਪ੍ਰਸ਼ਾਦਾ ਛਕ ਲਈਏ ਤੇ ਕਰਦੇ ਹਾਂ ਅਗਲੀ ਗੱਲਬਾਤ। ਹਾਂ ਗੱਗੂ, ਲਾਈ ਜਾਂਦਾ ਮੈਂ ਕਰੀਮਾ ਗੱਪੇ ਨਾ। ਹਾਂ ਲਾਉਣ ਦੇ, ਮੈਂ ਤਾਂ ਊਂ ਗੱਲ ਕਰ ਦਾਂਗਾ।
ਮਸ਼ੀਨ ਚਲਾ ਕੇ ਸੁਕਾਈ ਜਾਂਦਾ ਬਾਲ।
ਸਬਜ਼ੀ ਚਟਨੀ ਨਹੀਂ ਰਗੜੀ ਮੰਮੀ ਨਵੀਂ?
ਚਟਨੀ ਵੀ ਹੈਗੀ ਆ, ਅੱਖ ਤੇ ਜਾਂਦੇ ਗਾਜਰਾਂ ਦੀ ਦਾਲ ਵੀ ਆ, ਸਾਰਾ ਕੁਝ ਹੈ।
ਗੰਢਿਆਂ ਦੀ ਆ?
ਗੰਢਿਆਂ ਦੀ, ਹਰੇ ਗੰਢਿਆਂ ਦੀ, ਵਧੀਆ ਭੁੱਖ ਵਾਲਿਆਂ ਦੀ।
ਠੀਕ ਆ ਜੀ। ਗੱਗੂ, ਆਵੇ ਓ ਗੱਗੂ, ਹੈਂ, ਕਿਆ ਬਾਤ ਹੈ।
ਬਣ ਗਈ ਗੱਲ।
ਰਹਿ ਤਾਂ ਮਾਰ ਲਾ, ਹੋਰ ਬਣ ਗਈ ਗੱਲ ਆ। ਮੁੱਛ ਥੋੜੀ ਜਿਹੀ ਤਾਂਹ ਨੂੰ ਕਰ। ਕਰੀਮ ਕੱਪਾ ਤੇ ਲੋਸ਼ਨ ਲੋਸ਼ਨ ਲਾ ਲਿਆ ਕਰ ਤੇ ਪਾਣੀ ਨਾ ਗਿਆ ਥੱਪਿਆ ਕਰ ਇਹਨਾਂ ਦੇ।
ਬਸ ਬਣ ਗਿਆ, ਦੋ ਦਿਨ ਹੀ ਆ।
ਖੰਭ ਮਾਰ ਦੇ ਮਾੜਾ ਜਿਹਾ।
ਮੁੜ ਕੇ ਤਾਂ ਮੁੜ ਕੇ ਤਾਂ ਮਿੱਟੀ ਘੱਟਾ ਹੋਣ ਲੱਗ ਜੂ ਸਿਰ 'ਚ।
ਖੰਭ ਜਿਹਾ ਮਾਰ ਦੇ। ਮੁੜ ਕੇ ਤਾਂ ਬਸ
ਦੋ ਦਿਨ ਹੀ ਆ, ਦੋ ਤਿੰਨ ਦਿਨ ਬਸ।
ਹੁਣ ਇਹ ਆ ਖੂਬ ਮਿਸਤਰੀ ਆਊਗਾ।
ਉਹ ਤਾਂ ਕੋਈ ਨਹੀਂ ਹਜੇ ਉਹਦਾ ਕੱਲ ਉਹਨੇ ਆਪਣੇ ਫੋਨ ਤੇ ਡੈਡੀ ਕੋਲ ਕੀਤਾ ਸੀ।
ਅੱਛਾ।
ਮੈਂ ਤਾਂ ਉਹਨਾਂ ਹੀ ਕਰ ਜੂਗਾ, ਪੱਟ ਲਿਓ ਉਹ ਤੇ। ਹੁਣ ਕਣਕ ਨੂੰ ਪਾਣੀ ਲਾ ਲਗਾ, ਇੱਟ ਲਾ ਦੇ ਕੰਮ ਕਹਿੰਦਾ ਬਸ।
ਲੋਟ ਆ। ਠੀਕ ਹੈ ਯਾਰ, ਕੋਈ ਨਾ, ਵਿਹਲੇ ਹੀ ਆ ਸਿਆਲ ਚ, ਕਰਨਾ ਕੀ ਹੋਰ। ਕਣਕ ਨੂੰ ਪਾਣੀ ਲਾ ਲਿਆ, ਇੱਟ ਰੋੜਾ ਮਿਸਤਰੀ ਨੂੰ ਫੜਾ ਲਿਆ ਹੈਂ, ਵੱਡਾ ਮਹਿਲ ਬਣਾ ਲਿਆ।
ਹੂੰ। ਆਹੀ ਕੰਮ ਹੈ, ਆਹੀ ਕੰਮ ਹੈ।
ਘੈਂਟ ਹੀ ਬੜਾ ਲੱਗੀ ਜਾਂਦਾ ਬਈ ਵਲੋਗ ਜੀ।
ਹੂੰ ਹੂੰ।
ਹਾਂ, ਉੱਧਰੋਂ ਕਰੀਮ ਕਰੂਮ ਥੱਪੀ ਹੋਈ ਹੈ ਤੇ ਚੱਲ ਘਰਿਆ ਚੋਬਰ ਦੇ ਦਿਓ ਭਾਈ। ਕਿੰਨੇ ਨੰਬਰ ਦਿੰਨੇ ਆ ਗੱਗੂ ਨੂੰ? ਆਪ ਰੋਟੀ ਟੁੱਕ ਖਾ ਕੇ ਆਪਾਂ ਮੱਝਾਂ ਨੂੰ ਵੀ ਕੰਮ ਲਾਤਾ ਤੇ ਧੁੰਦ ਦਾ ਮਾਹੌਲ ਜਿਹਾ ਅੱਜ ਹੈ ਨਹੀਂ ਸੀ ਤੇ ਅੱਜ ਇਹੋ ਜਿਹਾ ਮਾਹੌਲ ਆ। ਹਲਕੇ ਫੁਲਕੇ ਕਸਮੈਲੇ ਜੇ ਬੱਦਲ ਜੇ, ਸੂਰਜ ਹੋਰੇ ਚੜੇ ਹੋਏ ਨੇਗੇ। ਤੇ ਖੈਰ ਅਚਾਰ ਪੱਟ ਕੇ ਅੱਜ ਟਾਈਮ ਨਾਲ ਨੀਰਾ ਚਾਰਾ ਪਾ ਕੇ ਤੇ ਉਸ ਤੋਂ ਬਾਅਦ ਜਾ ਕੇ ਆਉਣਾਗਾ ਭੀਖੀ ਤੇ ਆਪਣਾ ਮਿੱਤਰ ਆ ਪਿੰਡੋਂ ਮਨਦੀਪ, ਤੇ ਉਹਦਾ ਫੋਨ ਆ ਕਿਸੇ ਮਿੱਤਰ ਕੋਲੇ, ਬਾਹਰੋਂ ਆਇਆ। ਕਿਹੜਾ ਫੋਨ ਆ, ਜਾ ਕੇ ਦਿਖਾਉਂਦੇ ਆ ਕੀ ਗੱਲਬਾਤ ਆ। ਤੇ ਲੈਣਾ ਪੈਸਿਆਂ ਦੀ ਆ, ਜੇ ਸੌਦਾ ਰਲ ਗਿਆ ਤਾਂ ਉਹ ਲੈ ਕੇ ਆਉਂਦੇ ਆ। ਤਾਂ ਹੁਣੀ ਉਹਦਾ ਫੋਨ ਆਇਆ ਸੀ, ਟਾਈਮ ਨਾਲ ਕੰਮ ਕਰਨ ਨਿਬੇੜ ਲਾ, ਕਹਿੰਦਾ ਸੀ 1-1:30 ਵਜੇ ਚੱਲਦੇ ਆ ਤੇ ਅਗਲੀ ਕਹਾਣੀ ਨਾਲ ਨਾਲ ਸੁਣਾਈ ਜਾਵਾਂਗੇ।
ਅੱਜ ਕੀ ਹੋ ਗਿਆ ਫਿਰ?
ਧੁੱਪ ਦਾ ਨਜ਼ਾਰਾ ਲੈ ਰਹੀਆਂ ਮੱਝਾਂ,
ਅੱਜ ਕੀ ਹੋ ਗਿਆ?
ਛੇੜ ਹੀ ਲੈ ਅੱਜ ਮੰਜਾ ਜਾਣਾ।
ਹੋਰ ਗੁੱਸਾ ਚੜ੍ਹਿਆ ਜਾਂਦਾ ਸੀ
ਬੜੇ ਚਿਰਾਂ ਦਾ ਬਈ ਇਹ ਪਿਆ ਹੁੰਦਾ ਸੀ ਆਪਣੀ ਛੱਤ ਤੇ, ਕਿ ਫਿਰ ਇੱਕ ਦੋ ਵੀਰਾਂ ਨੇ ਕਿਹਾ ਕਿ ਨਾ ਵੀ ਕੋਠੇ ਤੇ ਵੀਰੇ ਆਹ ਟੁੱਟਿਆ ਮੰਜਾ ਨਹੀਂ ਰੱਖਦੇ ਹੁੰਦੇ ਆ, ਇੱਧਰੋਂ ਸੇਰ ਬਾਜਾ ਤੇ ਆ ਇਹਦਾ ਪਾਵਾ ਟੁੱਟ ਗਿਆ ਸੀਗਾ ਤੇ ਇਹ ਤੇ ਉਵੇਂ ਵਧੀਆ ਲੱਗਦਾ ਸੀ, ਉਹ ਥੱਲੇ ਲੱਗ ਜਾਂਦਾ ਸੀ, ਉਹ ਢੂਈ ਜਿਹੀ ਵਧੀਆ ਲੱਗਦੀ ਸੀ, ਉਹ ਪੈਣਾ ਵਧੀਆ ਲੱਗਦਾ ਸੀ।
ਕੋਠੇ ਤੇ ਸੀ ਜਿਹੜਾ। ਇਹ ਤਾਂ ਸਾਰੇ ਹੀ ਕੰਡਮ ਹੋ ਗਿਆ,
ਹੈਂ, ਇਹ ਤਾਂ ਰਿਟਾਇਰ ਕਰਨ ਵਾਲੀ ਹੈ ਮੰਮੀ।
ਸਾਰੇ ਹੀ ਗਿਆ ਇਹ ਤਾਂ। ਇਹ ਤਾਂ ਹੁਣ ਤੇਰੇ ਪਾਪਾ ਕਹਿੰਦਾ ਪਾਵੇ ਨਵੇਂ ਲਿਆਉਂਗਾ ਕਹਿੰਦਾ, ਤੇ 6 ਰੁਪਏ ਬਾਈਆਂ ਇਹੀ ਪਵਾ ਲਾਂਗੇ। ਉਹ ਲਿਆਉਣਾ, ਪੁੱਛ ਕੇ ਆਉਂਗਾ ਕਹਿੰਦਾ, ਪਾਵੇ ਹੱਟ ਤੇ ਗਿਆ ਹੋਇਆ।
ਲੋਟ ਆ, ਲੋਟ ਆ ਭਾਈ। ਤੇ ਉਹ ਇੱਟਾਂ ਜਿਹੀਆਂ ਕੱਢਾਂ ਬਾਹਰ, ਹੌਲੀ ਹੌਲੀ ਕੰਮ ਨਿਬੇੜ ਲੈ ਕੋਈ।
ਇਹ ਤਾਂ ਕੱਢ ਲਾ।
ਉਹ ਗੀਜ਼ਰ ਬੰਦ ਕਰਤਾ,
ਨੂੰ ਕਰੇ ਨੀ, ਮੈਂ ਤੇਰਾ ਦੇਖ ਕੇ ਜਾਈ।
ਬਸ ਉਹਦਾ ਗਰਮ ਹੋ ਰਿਹਾ ਪਾਣੀ ਤਾਂ ਮੈਂ ਨਹਾਉਣਾ ਥੋੜ੍ਹੇ ਟਾਈਮ ਨੂੰ। ਤੇ ਠੀਕ ਆ ਮਾਈ। ਤੇ ਜਾਣਾ ਸੀਗਾ ਭਾਈ, ਕਿੱਥੇ ਕਿਹਾ ਸੀ ਮੈਂ, ਭਿੱਖੀ। ਮਨਦੀਪ ਦਾ ਫੋਨ ਆਇਆ ਹੁਣੇ ਹੁਣੇ, ਕਹਿੰਦਾ ਅੱਜ ਦਾ ਦਿਨ ਕੈਂਸਲ ਆ, ਕੱਲ੍ਹ ਤੱਕ ਦੇਖਦੇ ਆ ਗੱਲ। ਗੱਲ ਅਸਲ 'ਚ ਉਹ ਆਏ ਸੀ ਤੇ ਆਪਣਾ ਮਨਦੀਪ ਨੇ ਲੈਣਾ ਫੋਨ, ਮਤਲਬ ਆਈਫੋਨ 14 ਪ੍ਰੋ ਮੈਕਸ, canada ਤੋਂ ਆਇਆ ਹੋਇਆ ਬੰਦਾ, 8 ਮਹੀਨੇ ਚੱਲਿਆ ਹੋਇਆ। ਤੇ ਫਿਰ ਮੈਂ ਕਿਹਾ ਕੋਈ ਕਲੇਮ ਕਲੂਮ ਵਾਲਾ ਨਾ ਹੋਵੇ ਕਿਤੇ, ਉੱਧਰੋਂ ਬੰਦੇ ਨੇ ਲਿਆ ਹੋਵੇ ਯਾਰ ਕਿ ਇੱਧਰ ਆ ਕੇ ਵੇਚ ਜੇ, ਉੱਧਰ ਕਹਿ ਦੇ ਮੇਰਾ ਚੋਰੀ ਹੋ ਗਿਆ। ਤੇ ਇਹੋ ਜਿਹੀ ਕੋਈ ਗੱਲਬਾਤ ਕੋਈ ਧੋਖਾਧੜੀ ਵਾਲੀ ਹੁੰਦੀ ਹੈ ਜਾਂ ਕਿਸੇ ਨਾਲ ਹੋਈ ਹੈ ਜਾਂ ਕਿਸੇ ਨੂੰ ਕੋਈ ਜਾਣਕਾਰੀ ਹੈਗੀ ਹੈ ਵੀਰੇ, ਇਹ ਜ਼ਰੂਰ ਦੱਸਿਓ ਕਿ ਬਾਹਰੋਂ ਆਏ ਹੋਏ ਬੰਦੇ ਤੋਂ ਆਪਾਂ ਤੋਂ ਕੋਈ ਫੋਨ ਲੈਣਾ ਚਾਹੀਦਾ, ਉਹਦੇ 'ਚ ਦਿੱਕਤ ਪਰੇਸ਼ਾਨੀ ਤਾਂ ਨਹੀਂ ਕੋਈ, ਠੀਕ ਹੈ ਜਾਂ ਨਹੀਂ ਠੀਕ ਹੈ। ਕਿਸੇ ਵੀਰ ਭਾਈ ਨੂੰ ਇਸ ਬਾਰੇ ਥੋੜ੍ਹੀ ਜਿਹੀ ਨੌਲੇਜ ਹੋਈ ਤਾਂ ਲਾਜ਼ਮੀ ਦੱਸਿਓ। ਤੇ ਫਿਲਹਾਲ ਟਾਲ ਟੱਪੇ ਜੇ ਕਰਦੇ ਕਰਦੇ ਆ ਇੱਟਾਂ ਲਵੇ ਪਹੁੰਚ ਗਏ ਆਪਣਾ ਮਨਪ੍ਰੀਤ।
ਘਟਦਾ ਸੀ ਕਈ ਦਿਨ ਪਹਿਲਾਂ। ਕਸੌਲੀ ਵੀ ਇੱਥੇ ਕੋਲ ਹੀ ਪਈ ਆ ਸਾਡੀ, ਤਾਂ ਆਹੀ ਤੇਸੀ ਹੁੰਦੀ ਆ, ਇਹੀ ਸਾਡੀ ਕਸੌਲੀ ਹੁੰਦੀ ਆ, ਇਹਦੇ ਨਾਲ ਛਟੀਆਂ ਪੱਟਦੇ ਹੁੰਦੇ ਸੀ। ਹੁਣ ਨਰਮਾ ਸਾਡੇ ਹੋਣੋਂ ਹਟ ਗਿਆ ਤੇ ਕਸੌਲੀਆਂ ਸਾਡੀਆਂ ਵਿਹਲੀਆਂ ਨੇ, ਹੁਣ ਇਹਨਾਂ ਦੀਆਂ ਤੇਸੀਆਂ ਹੀ ਬਣਾਉਣੀਆਂ ਗੀਆਂ। ਤੇ ਸੀਮੈਂਟ ਹੀ ਬਹੁਤ ਭੈੜਾ ਲਾਇਆ ਹੋਇਆ ਓਏ। ਚੈੱਕ ਬਈ, ਐਸੀ ਗੱਲਬਾਤ ਬਣ ਜਾਂਦੀ ਹੈ ਇੱਟਾਂ ਦੀ। ਚੱਲ ਉਹ ਤੈਨੂੰ ਵੀ ਬਣਾ ਦਿੰਦਾ ਬੰਦਾ। ਤੇ ਇੱਕ ਵੀਰ ਕਹਿੰਦਾ ਸੀ ਬਾਈ ਨਹਾ ਕੇ ਹੁੱਡੀ ਬਦਲ ਲਿਆ ਕਰ, ਕਹਿੰਦਾ ਜਿੱਦੇ ਦੇਖਦਾ ਇਹੀ ਕੱਪੜੇ ਆ ਕੇ ਊਂ ਤਾਂ ਬੜਾ ਹੀਰੋ ਬਣਦਾ ਗਾ। ਅਸਲ 'ਚ ਹੀਰੋ ਕੋਈ ਨਹੀਂ ਬਣਦਾ ਹੁੰਦਾ ਬਾਈ, ਜਿਹੇ ਜਿਹਾ ਬੰਦਾ ਆਪਦੇ ਕੰਮਕਾਰ ਨਾਲ ਹੁੰਦਾ ਤੇ ਲੋਕਾਂ ਦੀ ਨਿਗਾਹ 'ਚ ਤਾਂ ਉਹੇ ਜਿਹਾ ਰਹੂਗਾ। ਤੇ ਦਿਖਾਵਾ ਕਰਨ 'ਚ ਯਕੀਨ ਨਹੀਂ ਰੱਖਦਾ ਮੈਂ, ਪਹਿਲਾਂ ਵੀ ਇਹ ਗੱਲ ਕਹਿਣਾ ਹੁੰਦਾ ਗਾ। ਤੇ ਅਸਲ 'ਚ ਜਿਹੜੀ ਗੱਲ ਆ ਬਾਈ, ਹੁੱਡੀ ਮੇਰੇ ਕੋਲ ਇੱਕ ਹੀ ਆ, ਉਹੀ ਮੋਟੀ। 3-4 ਦਿਨਾਂ ਕੁ ਤੋਂ ਉਹਨੂੰ ਧਵਾ ਲੈਣਾ ਹੁੰਦਾ, ਅਖੇ ਮੁਸ਼ਕੇ ਕੱਪੜੇ ਪਾਈ ਫਿਰਦਾ, ਅਖੇ ਊਂ ਹੀਰੋ ਬਣਦਾ ਗਾ। ਤੇ ਮੁਸ਼ਕੇ ਬਾਈ, ਸਿਆਲ ਹੋਵੇ, ਗਰਮੀ ਹੋਵੇ, ਜਿੰਨੀ ਮਰਜ਼ੀ ਠੰਡ ਹੋਵੇ, ਕਦੇ ਪੂਰੇ ਸਿਆਲ 'ਚੋਂ ਇੱਕ ਦਿਨ ਇਹੋ ਜਿਹਾ ਨਹੀਂ ਹੁੰਦਾ ਕਿ ਨਹਾਤਾ ਨਾ ਹੋਵਾਂ। ਤੇ ਬਾਕੀ ਠੀਕ ਆ, ਉਹੀ ਗੱਲ ਦੁਬਾਰੇ ਕਹਿਣਾ, ਦਿਖਾਵਾ ਕਰਨ 'ਚ ਯਕੀਨ ਨਹੀਂ ਰੱਖਦਾ ਮੈਂ। ਕੱਲ੍ਹ ਵੀ ਵੈਸੇ ਇਹ ਗੱਲ ਕਰੀ ਸੀ ਨਾਰਮਲ ਵੀ ਹਾਂ ਵੀ ਜਦੋਂ ਕੋਈ ਬਲੌਗ ਦੇਖਦੇ ਹੋਗੇ ਤੁਹਾਨੂੰ ਇਹ ਜ਼ਰੂਰ ਲੱਗਦਾ ਹੋਊਗਾ ਨਾ ਕਿ ਬਈ ਉਹੀ ਪਾਇਆ ਜਾਂ ਉਹ ਦੇਖਿਆ ਹੋਇਆ ਬਲੌਗ ਤਾਂ ਨਹੀਂ ਕਿਤੇ। ਕੱਲ੍ਹ ਇਹ ਗੱਲ ਕਰੀ ਸੀ ਮੈਂ ਕਿ ਕੱਪੜੇ ਜ਼ਿਆਦਾ ਮਾਇਨੇ ਨਹੀਂ ਰੱਖਦੇ ਵੈਸੇ। ਤੇ ਬਾਕੀ ਠੀਕ ਆ ਭਰਾ, ਧੰਨਵਾਦ, ਕਮੈਂਟਾਂ 'ਚ ਵਾਧਾ ਕਰਦੇ ਹੋ ਤੁਸੀਂ ਤੇ ਪਿਆਰ ਨਾਲ। ਨਾ ਓਏ, ਚੌੜ ਨਹੀਂ ਕਰਦੇ ਹੁੰਦੇ। ਪਿਆਰ ਨਾਲ ਕਰੇ ਹੋਏ ਕਮੈਂਟ 'ਚ ਤੇ ਹੇਟ ਨਾਲ ਕਰੇ ਹੋਏ ਕਮੈਂਟ ਦਾ ਫਰਕ ਲੱਗ ਜਾਂਦਾ। ਤੇ ਮਿਹਰਬਾਨੀ ਬਾਈ, ਸ਼ੁਕਰੀਆ। ਤੇ ਬਾਕੀ ਸਾਰੇ ਵੀਰ ਜਿਹੜੇ ਜੁੜੇ ਹੋਏ ਨੇ ਤੇ ਹੌਸਲਾ ਦਿੰਦੇ ਨੇ ਤੇ ਉਹਨਾਂ ਦੀਆਂ ਗੱਲਾਂ ਹੋਰ ਹੁੰਦੀਆਂ। ਤੇ ਚਲੋ ਮਿਹਰਬਾਨੀ ਬਾਈ, ਸ਼ੁਕਰੀਆ, ਰੱਬ ਤੁਹਾਨੂੰ ਬਾਹਲਾ ਦੇਵੇ। ਜਿੱਦੇ ਸਾਡੇ ਕੋਲੇ ਬਾਹਲਾ ਹੋ ਗਿਆ, ਅਸੀਂ ਵੀ ਰੋਜ਼ ਬਦਲਵੇਂ ਕੱਪੜੇ ਪਾਇਆ ਕਰਾਂਗੇ। ਫਿਲਹਾਲ ਤਾਂ ਚੱਲੀ ਜਾਂਦੀ ਹੈ ਰੋਟੀ, ਠੀਕ ਹੈ, ਬਹੁਤਿਆਂ ਨਾਲੋਂ ਚੰਗੇ ਆ, ਬਹੁਤਿਆਂ ਨਾਲੋਂ ਮਾੜੇ ਆਂਗੇ, ਯਾਰ ਆਪਾਂ ਗੁੱਸਾ ਨਹੀਂ ਕਰਦੇ ਕਿਸੇ ਦਾ। ਮਿਹਰਬਾਨੀ ਭਾਈ, ਜੁੜਿਆ ਰਹੀਂ ਫਿਰ ਵੀ ਸਾਡੇ ਚੈਨਲ ਦੇ ਨਾਲ, ਸਾਡੇ ਪੇਜ ਦੇ ਨਾਲ।
ਕੀ ਮੰਮੀ?
ਘੜ ਪਿਆ ਬਸ।
ਹੋਰ ਦੇੜਤੀ।
ਦੇਤੀ ਬਸ।
ਉਧਰੋਂ ਫੜੋ ਉਹਨੂੰ, ਮੈਂ
ਦੱਸ ਗਈਆਂ ਮੈਨੂੰ ਪੰਜਾਂ ਬਾਰੀਆਂ ਦੇ ਚਿੜੀਆਂ।
ਨਵੀਂ ਲਿਆਂਦੀ ਆ।
30 ਰੁਪਈਆ ਦੀ।
ਡੇਅਰੀ ਵੀ ਲਿਆਂਦੀ, ਹਾਂ।
ਅਨਮੋਲ।
ਡੇਅਰੀ ਕੀ ਲੋੜ ਸੀ ਤੁਹਾਨੂੰ, ਫੋਨ ਲੈ ਤਾਂ ਉਹਦੇ ਚੋਂ ਕੈਲੰਡਰ ਦੱਸ ਦੂੰਗਾ। ਪਰ ਇਹਦੇ ਤੇ ਊਂ ਐਂ ਦੇਸੀ ਤੋਂ ਦੇਸੀ ਮਹੀਨਾ ਇਹ ਸਾਰਾ ਲਿਖਿਆ ਹੁੰਦਾ ਉਹਨੂੰ, ਦੇਸੀ ਸਿਸਟਮ।
ਝੋਲੇ ਪੈਣ ਲੱਗ ਝੋਲੇ ਪੈਣ ਲੱਗ ਗਏ।
ਬੁੜੀਆਂ ਤਾਂ ਫਿਰ ਇਹੀ ਦੇਖਦੇ ਤੇ।
ਨਾ ਵਧੀਆ। ਤੇ ਡੇਅਰੀ ਭਾਈ ਮੰਮੀ ਪਾਪਾ ਇਹੀ ਯੂਜ਼ ਵਰਤਦੇ ਨੇ।
ਮੱਥਾ ਮਾਰੀ ਜਾਂਦੇ ਆ।
ਮੰਮੀ, ਪਹਿਲਾਂ ਕਿੰਨੇ ਸਾਲਾਂ ਦੀਆਂ ਡੇਅਰੀਆਂ ਪਈਆਂ ਸਾਰੀਆਂ ਨਾ, ਝੋਲਾ ਭਰ ਜੇ ਮੈਨੂੰ ਲੱਗਦਾ ਉਹਨਾਂ ਦਾ।
12, 13, 15 ਸਾਲ ਨਹੀਂ ਪਈਆਂ।
ਲੈ, ਉਧਰੋਂ ਫੜੋ।
ਹੌਲੀ ਹੌਲੀ।
ਬਸ।
ਖੜ ਜਾ। ਚੱਲ ਚੱਲ।
ਤੁਸੀਂ ਉਹ ਸੂਤ ਫੜ ਕੇ ਰੱਖੋ ਤੁਸੀਂ, ਸੋਟੀ ਤਾਂ ਮੈਂ ਆਪੇ ਹਿਲਾ ਦੂੰ।
ਪੋਲਾ ਪੋਲਾ ਫੇਰ।
ਉਹ ਨਾ ਵੱਜੇ ਬਾਂਸ ਪਿੱਛੋਂ।
ਨਹੀਂ ਨਹੀਂ, ਚੱਕ ਵੇ ਸ਼ੁਕਰ ਆ। ਦੋ ਦਾਣ ਧਰ ਕੇ ਬੈਠੇ।
ਵੱਜਿਆ ਸੀਗਾ। ਇਹਦਾ ਕੀ ਕਰਨਾ ਹੁਣ? ਦੁਬਾਰੇ ਨਾ ਇਹਨੂੰ ਠੀਕ ਕਰਾਉਣ ਬਹਿ ਜਾਓ, ਤਾਂ ਕੰਮ ਦਾ ਨਹੀਂ ਹੈਗਾ ਮੰਮੀ।
ਇਹ ਤਾਂ ਪਾਵੇ ਤਾਂ ਅੱਗ 'ਚ ਮਚਾਉਣ ਵਾਲੇ ਹੋ ਗਏ।
ਆ ਦਿਓ ਬਾਬਾ ਹੋਰਾ।
ਇਹਦੇ ਪਾਵੇ ਪਾਵਾਂਗੇ ਨਵੇਂ।
ਪਾਵੇ ਪਾਵਾਂਗੇ।
ਤੋੜਦਾ ਨਹੀਂ। ਇੱਧਰੋਂ ਫੜਿਓ ਮੰਮੀ।
ਹੈਂ?
ਆ ਵੀ ਕੱਢਦੇ ਆ।
ਕੱਢ ਦੇ। ਚੱਕ। ਆ ਬਾਈਆਂ ਅੱਡ ਰੱਖ ਦਿਆਂਗੇ।
ਹੈਂ? ਚੂਲਾ ਜਿਹਾ ਖਰਾਬ ਹੈ, ਕੱਟ ਦਿਆਂਗੇ ਮਾੜੀਆਂ ਮਾੜੀਆਂ।
ਇਹ ਤਾਂ ਲਫਾਫੇ ਲਾ ਕੇ ਕਢਾਇਆ ਹੋਇਆ ਸੀ।
ਇਹ ਤਾਂ ਗਾਹਾਂ ਗਾਹਾਂ ਲੰਘ ਜਾਣਾ ਸੀ।
ਪਾਵੇ ਤਾਂ ਖਤਮ ਹੋ
ਇਹ ਖੇਤ ਨਹੀਂ ਹੁੰਦਾ ਸੀਗਾ?
ਨਾ, ਕੋਠੇ ਵਾਲਾ।
ਖੇਤ ਹੈ।
ਪਹਿਲਾਂ ਲੈ ਕੇ ਨਹੀਂ ਗਏ ਸੀ ਇਹਨੂੰ ਕਿਹੜਾ?
ਆਹ ਕੱਢ ਮੱਲ ਜਾ।
ਚੱਕ ਪਾਵੇ ਤਾਂ ਇਹਦੇ ਜਮੀ ਭਰਿਆੜ ਹੋ ਗਏ।
ਮੱਲ ਕੱਢ।
ਮੱਲਾ ਆ ਜਾ।
ਇੱਧਰ ਪਤਲੇ ਪਾਸੇ ਦੀ ਕੱਢ।
ਇੱਧਰ ਨਿਕਲ ਜੋ ਪਤਲੇ।
ਨਹੀਂ, ਪਤਲੇ ਪਾਸੇ ਦੀ ਕੱਢ ਦੇ, ਹੱਥ ਲੱਗ ਜਾ।
ਮੈਂ ਕਿਹਾ ਮੰਨ ਤਾਂ ਸੀ ਜੱਟ ਗਏ।
ਤਾਂ ਜਾ ਕੇ ਉਹ ਹੋ ਜਾਊਗਾ।
ਮੈਂ ਕਿਹਾ ਨਿਕਲ ਗਿਆ ਤਾਂ।
ਸ਼ੁਕਰ ਆ। ਚੱਲ ਕਰ ਦੇ ਇਕੱਠੇ ਪਰੇ।
ਠੀਕ ਹੈ। ਨਹਾ ਲਾ, ਕੋਈ ਮੋਟਾ ਕੰਮ ਤਾਂ ਨਹੀਂ ਹੈਗਾ ਹੋਰ?
ਕੋਈ ਨਹੀਂ ਮੋਟਾ ਕੰਮ ਤਾਂ।
ਆ ਦੌਣ ਦੇ ਟੁਕੜਾ ਬੰਨ੍ਹ ਦੇ।
ਪਾਣੀ ਇਹਨਾਂ ਨੇ ਪੀ ਲਿਆ ਸੀ ਸਾਰੀਆਂ ਨੇ, ਮੌਜ ਨਾਲ ਬੈਠੀਆਂ ਦੇਖ, ਧੁੱਪ ਦਾ ਆਨੰਦ ਲੈਂਦੀਆਂ ਹੋਈਆਂ ਸਾਡੀਆਂ ਮੱਝਾਂ। ਤੇ ਨੀਰਾ ਚਾਰਾ ਇਹਨਾਂ ਦਾ ਰਲਾ ਕੇ ਰੱਖਤਾ ਤੇ ਐਂ ਖੁਰਲੀਆਂ ਭਰ ਕੇ ਰੱਖਤੀਆਂ ਤੇ ਕੁਛ ਉਹ ਟੋਕਰਿਆਂ 'ਚ ਵੰਡ ਕੇ ਰੱਖ ਦੇਣਾ, ਚੱਕਾਂਗੇ ਸਿੱਟਾਂਗੇ ਮੂਹਰੇ। ਜਿਹੜੀਆਂ ਬਦਲਣੀਆਂ ਠੀਕ ਆ, ਨਹੀਂ ਦੂਜੀਆਂ ਉੱਥੇ ਹੀ ਖਾ ਲੈਣਗੀਆਂ ਦੋਨੇ। ਤੇ ਬਾਲਟੀਆਂ ਹੀ ਬਾਲਟੀਆਂ, ਜੀ ਹਾਂ, ਤੁਹਾਡੇ ਆਪਣੇ ਘਰ ਵਿੱਚ, ਆਪਣੇ ਪਰਿਵਾਰ ਵਿੱਚ ਬਾਲਟੀਆਂ ਦਾ ਨਜ਼ਾਰਾ। ਵੱਧ ਲਾਈਆਂ ਹੋਈਆਂ, ਖਲ ਅੱਡੋ ਅੱਡੀ ਵੰਡ ਕੇ ਮੌਕੇ ਤੇ ਪਾ ਕੇ ਸਾਰੀ ਇਕੱਠੀ ਰੱਖ ਕੇ ਇਕੱਠੀ ਰਲਾ ਲੈਣਾ ਤੇ ਇਹਨਾਂ ਨੂੰ ਪਾਣੀ ਪੂਣੀ ਬਾਲਟੀਆਂ ਨਾਲ ਪਿਆਇਆ ਜਾਂਦਾ, ਸੌਖਾ ਕੰਮ। ਕਿੱਥੇ ਕਹਿੰਦੇ ਸੀ ਰੱਖਣ ਨੂੰ ਮੰਮੀ?
ਘਰ ਦੇ ਕੰਮ ਕਾਰ ਨਿਬੇੜ ਕੇ ਦਾਸ gym ਦੀ ਡਿਊਟੀ ਤੇ ਪਹੁੰਚ ਗਏ ਸੀ। ਸਮਾਂ ਹੋਇਆ ਇਸ ਵਕਤ 6:02 ਦਾ। ਹਨੇਰੇ ਹੋਰਾਂ ਨੇ ਵਾਹਵਾ ਦਸਤਕ ਦੇਤੀ ਆ ਤੇ ਪਿੰਡਾਂ ਵਾਲੇ ਜੁੜ ਕੇ ਬਹਿਣ ਲੱਗ ਪਏ ਆ ਤੇ ਸ਼ਾਮ ਨੂੰ ਟਾਈਮ ਨਾਲ ਹੀ ਖਾ ਕੇ ਰੋਟੀਆਂ ਬਿਸਤਰਿਆਂ 'ਚ ਵੜ ਜਾਂਦੇ ਆ ਤੇ 7 ਵਜੇ ਨੂੰ ਤਾਂ ਇੱਥੇ ਕਾਂ ਪੈਣ ਲੱਗ ਜਾਂਦੇ ਆ ਤੇ ਟਾਵਾਂ ਟੱਲਾ ਦੁਕਾਨ ਵਾਲਾ ਹੁੰਦਾ ਹੈਗਾ ਤੇ ਬਾਕੀ ਸਾਰੇ ਫੁਰ। ਬਾਕੀ ਠੰਡ ਵੀ ਸੋਹਣੀ ਹੋ ਗਈ ਆ ਬਾਈ ਤੇ ਦਾਸਾਂ ਦਾ ਵੀ ਬਾਈ ਖੁੱਡਾ ਰੜੀ ਜਾਂਦਾ ਗਾ। ਤੇ ਵੈਸੇ ਇਸ ਵੇਲੇ ਇਹ ਲੱਗਦਾ ਹੁੰਦਾ ਕਿਹੜੇ ਵੇਲੇ ਬਸ ਛੁੱਟੀ ਹੋਵੇ ਤੇ ਜਾ ਕੇ ਪ੍ਰਸ਼ਾਦਾ ਪਾਣੀ ਖਾਈਏ ਤੇ ਬਿਸਤਰੇ 'ਚ ਵੜ ਜਾਈਏ। ਐ ਨਾ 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 ਨਾ, ਖਾ ਲਏ ਮੰਮੀ ਪ੍ਰਸ਼ਾਦੇ?
ਹਾਂ, ਹੁਣ ਖਾ ਕੇ ਹਟੀ ਬਸ।
ਠੀਕ ਹੈ ਜੀ। ਸਮਾਂ ਹੋਇਆ ਭਾਈ 7 ਕੁ ਵਜੇ ਦੇ ਨੇੜੇ ਤੇ ਮੇਰੀਆਂ ਰੋਟੀਆਂ ਮੈਨੂੰ ਚੁੱਲ੍ਹੇ ਮੂਹਰੇ ਉਡੀਕੀ ਜਾਂਦੀਆਂ ਨੇ।
ਚੱਕ ਧਰ ਕੇ ਚੱਕ ਧਰ ਕੇ ਜਾਂਦੀਆਂ ਨੇ ਗੀਆਂ।
ਤੇ gym ਦੀ ਡਿਊਟੀ ਤੋਂ ਇਸ ਵੇਲੇ ਮੈਂ ਰੋਟੀ ਖਾ ਜਾਂਦਾ ਹੁੰਦਾ, ਭੁੱਖ ਲੱਗੀ ਹੁੰਦੀ ਹੈ। ਫਿਰ ਇਹ ਤੋਂ ਬਾਅਦ ਡਿਊਟੀ ਹਜੇ 8:15, 8:30 ਵਜੇ ਤੱਕ ਹੋ ਜਾਂਦਾ ਕੰਮ। ਫਿਰ ਹਜੇ ਡੇਢ ਪੌਣੇ 2 ਘੰਟਿਆਂ ਦਾ ਪਿਆ ਸੀਗਾ, ਤਾਂ ਪਹਿਲਾਂ ਖਾਣ ਆ ਜਾਂਦਾ ਰੋਟੀ। ਤੇ ਕੱਲ੍ਹ ਬਾਤ ਪਾਈ ਸੀ ਮੰਮੀ, ਕਿਹੜੀ ਸੀ ਉਹ?
ਕੱਲ ਬਾਤ
ਹਾਂ, ਜਿਹਦਾ ਉੱਤਰ ਉਹ ਸੀਗਾ, ਹਾਂ, ਟਾਈਮ ਪੀਸ 12 ਚਮਚੇ ਗਲਾਸ, ਕਿਵੇਂ ਸੀ ਉਹ?
ਕੀ? 12 ਗਲਾਸ ਤਿੰਨ ਚਮਚੇ।
12 ਗਲਾਸ ਤਿੰਨ ਚਮਚੇ, ਕੱਲ੍ਹ ਇਹ ਵਾਲੀ ਬਾਤ ਪਾਈ ਸੀ। ਹਾਂ ਵੀ ਕਿਸੇ ਦਾ ਲੈ ਕੇ ਆਇਆ, ਇਹਨੂੰ ਨਾ ਛੇੜ, ਸੁੰਘੀ ਜਾਂਦਾ ਨੇੜੇ ਹੋ ਕੇ ਮੰਮੀ ਉਹਨੂੰ। 12 ਗਲਾਸ ਤਿੰਨ ਚਮਚੇ ਜਿਹਦਾ ਸਹੀ ਉੱਤਰ ਸੀਗਾ ਭਾਈ ਟਾਈਮ ਪੀਸ। ਬਹੁਤ ਸਾਰੇ ਵੀਰਾਂ ਭੈਣਾਂ ਨੇ ਉੱਤਰ ਦਿੱਤਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਨਵੀਂ ਬਾਤ ਕੋਈ ਪਾਉਣ ਨੂੰ ਮਾਤਾ?
ਮੈਨੂੰ ਵੀ ਬਾਤ ਇਧਰ ਬਿੱਲਾ ਨਾ ਆ ਜੇ।
ਬਿੱਲਾ ਦਾ ਫਿਰਦਾ ਹੈਗਾ।
ਪਾ ਦਿੰਦੀ ਆ।
ਹਾਂ,
ਛੋਟੀ ਜਿਹੀ ਬਾਤ ਆ। ਮੈਂ ਲਿਆਂਦੀ ਮੈਂਸ ਉਹਦੇ ਸਿੰਗ ਨਾ, ਮੈਂ ਪਾਇਆ ਨੀਰਾ ਉਹਦੇ ਪਸੰਦ ਨਾ, ਮੈਂ ਪਾਇਆ ਖੋਰ, ਕਹਿੰਦੀ ਹੋਰ ਹੋਰ ਹੋਰ।
ਦਿਓ ਭਾਈ ਉੱਤਰ ਇਹਦਾ।
ਉੱਤਰ ਲਾਇਕ ਜ਼ਰੂਰ ਕਰਿਓ, ਕਮੈਂਟ ਵੀ ਭੇਜੋ, ਲਾਇਕ ਕਰੋ, share ਕਰੋ। ਧੰਨਵਾਦ ਬੇਟਾ, ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਪਿਆਰ ਭਰੀ ਸਾਰਿਆਂ ਨੂੰ ਜਿੰਨੇ channel ਤੇ ਜੁੜੇ ਹੋ, ਬੇਟੀਆਂ, ਬੇਟੇ, ਭੈਣ ਭਾਈ, ਭਰਜਾਈ, ਭਾਣਜੇ, ਭਾਣਜੀਆਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੁਹਾਨੂੰ।
ਤੇ ਮਾਫੀ ਚਾਹੁੰਦੇ ਹਾਂ ਬਈ ਅੱਜ, ਮਾਫੀ ਚਾਹੁੰਦੇ ਹਾਂ, ਅੱਜ ਬਲੌਗ ਥੋੜ੍ਹਾ ਜਿਹਾ ਘੱਟ ਬਣਾਇਆ ਹੋਇਆ ਤੇ ਦਿਨ 'ਚ ਮੈਂ ਸੌਂ ਗਿਆ ਸੀ ਅਸਲ 'ਚ, ਜਿਹੜੀ ਸੱਚ ਗੱਲ ਦੱਸਾਂ। ਤੇ ਜਿੱਦਣ ਦਿਨ 'ਚ ਸੌਂ ਜਾਈਏ ਉੱਦੇ ਫਿਰ ਸਰੀਰ ਐ ਢਿੱਲਾ ਢਿੱਲਾ ਜਿਹਾ ਰਹਿੰਦਾ ਹੈਗਾ। ਠੀਕ ਹੈ, ਠੀਕ ਹੈ। ਤੇ ਬਾਕੀ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਕਿ ਅੱਜ ਵੀ ਕਮੈਂਟ ਪੜ੍ਹ ਕੇ ਤੁਹਾਡੇ ਨਾਂ ਨਹੀਂ ਬੋਲੇ ਗਏ ਸਾਰੇ ਵੀਰਾਂ ਭਾਈਆਂ ਦੇ, ਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਬੋਲ ਦਿਆਂਗੇ ਆਪਾਂ ਇਕੱਠੇ ਹੀ। ਧੰਨਵਾਦ ਸਾਰਿਆਂ ਦਾ ਤੇ ਜੁੜੇ ਰਹੋ channel ਦੇ ਨਾਲ, ਮਿਹਰਬਾਨੀ ਸਾਰਿਆਂ ਦੀ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ।